ਮਾਂ ਹੁੰਦੀ ਐ ਬੋਲੀ ਮਿੱਟੀ ਤਾਂ ਨੀ ਵੇਚੀਦੀ, ਮਾਂ ਦੇ ਉਹ ਛਿੰਦੇ ਓਏ ਮਾਂ ਨੀ ਵੇਚੀਦੀ। ਅਸੀਂ ਕੋਈ ਵੱਡੇ ਸਿੰਗਰ ਨਹੀਂ ਹੈਗੇ, ਕਰਨ ਔਜਲਾ ਨਹੀਂ ਹੈਗੇ, ਦਲਜੀਤ ਨਹੀਂ ਹੈਗੇ। ਸਾਡੇ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਸਾਨੂੰ ਹੌਸਲਾ ਪਊਗਾ। ਹੜ੍ਹਾਂ ਦੇ ਵਿੱਚ ਜਿਹੜਾ ਵੀ ਬੱਚੇ ਨੇ ਜਾ ਕੇ ਮਦਦ ਕੀਤੀ ਹੈ, ਮੈਂ ਉਹ ਭਗਤ ਸਿੰਘ ਹੀ ਸਮਝਦਾ ਉਹਨਾਂ ਨੂੰ। ਮੈਂ ਉਹਨਾਂ ਨੂੰ ਸਲੂਟ ਕਰਦਾ, ਸੱਚੀ ਸਲੂਟ ਕਰਦਾ। ਦਿਲ ਰੋ ਰਿਹਾ ਸੀ ਅੰਦਰੋਂ ਯਾਰ ਵੀ ਕਿੱਡਾ ਹੌਸਲਾ ਇਹਨਾਂ ਬੱਚਿਆਂ 'ਚ। ਉਹ ਪਰ ਸਾਡੇ ਪੰਜਾਬ ਦਾ ਯੂਥ ਆ ਜਿਹੜਾ ਨਸ਼ੇੜੀ ਕਹਿ ਕਹਿ ਕੇ ਇਹਨਾਂ ਨੇ ਜਿਹਨੂੰ ਨਿੰਦ ਨਿੰਦ ਕਹਿਤਾ ਵੀ ਬਾਹਰ ਭੱਜ ਗਿਆ ਜੀ, ਪੰਜਾਬ ਤਾਂ ਖਾਲੀ ਹੋ ਗਿਆ ਜੀ। ਮੇਰੇ ਗੀਤ ਦਾ ਮਕਸਦ ਹੀ ਇਹ ਸੀਗਾ ਵੀ ਸਾਡੇ ਬੱਚੇ ਜਿਹੜੇ ਬਾਹਰ ਵੀ ਜਾ ਰਹੇ ਨਾ, ਉਹ ਘਰ ਬਾਰ ਤੇ ਆਪਣੀਆਂ ਜ਼ਮੀਨਾਂ ਨਾ ਵੇਚਣ। ਜਿਹੜੇ ਇੱਥੇ ਲੋਕ ਵੀ ਆ, ਉਹ ਵੇਚ-ਵੇਚ ਕੇ ਸ਼ਹਿਰਾਂ 'ਚ ਆ ਕੇ ਕੋਠੀਆਂ ਪਾਈ ਜਾਂਦੇ ਆ।
ਉਹ ਜਿਹੜੀ ਅੱਜ ਜ਼ਰੂਰਤ ਹੈਗੀ ਹੈ, ਜਿਹੜਾ ਹਾਂ ਦਾ ਨਾਰਾ ਮਾਰਨ ਦੇ ਲਈ ਤੁਹਾਡੇ ਵਰਗੇ ਜਿਹੜੇ ਲੋਕ ਹੈਗੇ ਨੇ ਖੜਨਗੇ, ਕਿਉਂਕਿ ਇੱਕ ਗਾਇਕ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਜਦੋਂ ਅਸੀਂ ਚੀਜ਼ਾਂ ਉਹ ਵਰਬਲੀ ਅਸੀਂ ਗੱਲ ਕਰੀਏ ਤਾਂ।
ਦੇਖੋ, ਮੈਂ ਸਮੇਂ-ਸਮੇਂ ਤੇ ਪੰਜਾਬ ਦੀ ਮਿੱਟੀ ਨਾਲ ਜੁੜਿਆ ਤੇ ਮਿੱਟੀ ਦੀ ਗੱਲ ਕਰਦਾ ਰਹਿਣਾ ਸਦਾ ਹੀ, ਚਾਹੇ ਕਿਸਾਨੀ ਦੇ ਧਰਨੇ ਦੀ ਗੱਲ ਸੀ ਉਦੋਂ ਸ਼ੁਰੂ ਕੀਤਾ ਆਪਾਂ, ਤੇ ਬਾਈ ਹਰਦੀਪ ਜੀ ਦਾ, ਜਲੋਟਾ ਸਾਹਿਬ ਦਾ ਬੜਾ ਆਸ਼ੀਰਵਾਦ ਹੈ, ਇਹਨਾਂ ਦੀ ਬਦੌਲਤ ਇਹ ਗਾਣਾ ਅੱਜ ਸਿਰੇ ਚੜਿਆ ਤੇ ਇਹਦੇ ਬੋਲ ਸਾਂਝੇ ਕਰਦਾ।
ਹੂੰ ਹੂੰ ਜੀ। ਹੂੰ
ਮਾਂ ਹੁੰਦੀ ਐ ਬੋਲੀ ਮਿੱਟੀ, ਮਾਂ ਹੁੰਦੀ ਐ ਬੋਲੀ ਮਿੱਟੀ ਤਾਂ ਨੀ ਵੇਚੀਦੀ, ਮਾਂ ਦੇ ਉਹ ਛਿੰਦੇ ਓਏ ਮਾਂ ਨੀ ਵੇਚੀਦੀ, ਮਾਂ ਦੇ ਉਹ ਛਿੰਦੇ ਓਏ ਮਾਂ ਨੀ ਵੇਚੀਦੀ, ਮਾਂ ਹੁੰਦੀ ਬੋਲੀ ਮਿੱਟੀ। ਬਾਕੀ ਮੈਂ ਦਰਸ਼ਕਾਂ ਨੂੰ ਬੇਨਤੀ ਕਰੂੰਗਾ ਵੀ ਅਸੀਂ ਕੋਈ ਵੱਡੇ ਸਿੰਗਰ ਨਹੀਂ ਹੈਗੇ, ਕਰਨ ਔਜਲਾ ਨਹੀਂ ਹੈਗੇ, ਦਲਜੀਤ ਨਹੀਂ ਹੈਗੇ। ਸਾਡੇ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਸਾਨੂੰ ਹੌਸਲਾ ਪਊਗਾ ਇਹੋ ਜਿਹਾ ਕੁਝ ਕਰਨ ਦਾ। ਮਿੱਟੀ ਨਾਲ ਜੁੜਿਆ ਗਾਣਾ, ਜਿਹੜਾ ਸਾਡਾ ਯੂਥ ਹੈ ਉਹ ਟੁੱਟ ਰਿਹਾ ਹੈ, ਮੈਂ ਦੇਖਿਆ ਬਹੁਤ ਬੁਰੀ ਤਰ੍ਹਾਂ ਟੁੱਟ ਰਿਹਾ। ਅਸੀਂ ਜੁੜੇ ਰਹੇ ਮਿੱਟੀ ਨਾਲ, ਉਹਨਾਂ ਨੂੰ ਜੋੜਨ ਦਾ ਉਪਰਾਲਾ ਵੀ ਹੈ, ਔਰ ਜਿਹੜਾ ਪਿੱਛੇ ਸਰਕਾਰਾਂ ਵੀ ਸਾਨੂੰ ਤੋੜਨਾ ਚਾਹੁੰਦੀਆਂ ਨੇ।
ਤੁਹਾਡੇ ਹੁਣ ਇੱਕ ਥੋੜ੍ਹਾ ਕੰਟਰੋਵਰਸੀ ਨਾਲ ਤੁਸੀਂ ਕਹੋ, ਤੁਹਾਡੇ ਗਾਣੇ ਜਿਹੜੇ ਹੈਗਾ ਮਾਂ ਬੋਲੀ ਨੂੰ ਬਚਾਉਣ ਲਈ ਅੱਗੇ ਹੈਗੇ ਨੇ, ਜਾਂ ਤੁਸੀਂ ਹੁਣ ਪਿੰਡਾਂ ਪਿੰਡਾਂ ਜਾ ਕੇ ਇਸ ਭਗਤ ਸਿੰਘ ਦੀ ਜਿਵੇਂ ਕਹਿੰਦੇ ਨਾ ਫਿਰ ਜ਼ਰੂਰਤ ਹੈਗੀ ਹੈ ਧਰਤੀ ਤੇ ਆਉਣ ਦੀ?
ਬਿਲਕੁਲ ਬਿਲਕੁਲ, ਅੱਜ ਲੋੜ ਹੈ। ਅੱਜ ਮੇਰਾ ਹੜ੍ਹਾਂ ਦੇ ਵਿੱਚ ਜਿਹੜਾ ਵੀ ਬੱਚੇ ਨੇ ਜਾ ਕੇ ਮਦਦ ਕੀਤੀ ਹੈ, ਮੈਂ ਉਹ ਭਗਤ ਸਿੰਘ ਹੀ ਸਮਝਦਾ ਉਹਨਾਂ ਨੂੰ। ਮੈਂ ਉਹਨਾਂ ਨੂੰ ਸਲੂਟ ਕਰਦਾ, ਸੱਚੀ ਸਲੂਟ ਕਰਦਾ। ਉਹ ਬੱਚਿਆਂ ਨੇ ਦੇਖੋ ਪਾਣੀ ਦੇ ਵਿੱਚ ਜਾਣਾ ਕਿੱਡਾ ਔਖਾ ਖਤਰਨਾਕ ਹੈ, ਪਤਾ ਨਹੀਂ ਕਿੱਥੇ ਕੀ ਕਿਹੜੇ ਬੱਚੇ ਗਏ ਸੀ, ਉਹਨਾਂ ਦਾ ਕੌਣ ਪੁੱਛਣ ਵਾਲਾ ਸੀ, ਕਿਹੜੇ ਗਏ ਸੀ, ਵਾਪਸ ਆਏ ਕਿ ਨਹੀਂ ਕਿਸ਼ਤੀ ਤੋਂ, ਕਿਤੇ ਡੁੱਬ ਤਾਂ ਨਹੀਂ ਗਏ। ਦਿਲ ਰੋ ਰਿਹਾ ਸੀ ਅੰਦਰੋਂ ਯਾਰ ਵੀ ਕਿੱਡਾ ਹੌਸਲਾ ਇਹਨਾਂ ਬੱਚਿਆਂ 'ਚ। ਉਹ ਪਰ ਸਾਡੇ ਪੰਜਾਬ ਦਾ ਯੂਥ ਆ ਜਿਹੜਾ ਨਸ਼ੇੜੀ ਕਹਿ ਕਹਿ ਕੇ ਇਹਨਾਂ ਨੇ ਜਿਹਨੂੰ ਨਿੰਦ ਨਿੰਦ ਕਹਿਤਾ ਵੀ ਬਾਹਰ ਭੱਜ ਗਿਆ ਜੀ, ਪੰਜਾਬ ਤਾਂ ਖਾਲੀ ਹੋ ਗਿਆ ਜੀ, ਪਰ ਯੂਥ ਨੇ ਅੱਜ ਪੰਜਾਬ ਬਚਾਇਆ। ਸਰਕਾਰਾਂ ਟੋਟਲੀ ਫੇਲ ਹੋ ਗਈਆਂ।